ਕਲੀਅਰ ਕੀਤਾ ਜਾਵੇ। ਤੁਸੀਂ ਕਿਸੇ ਕਿਸਮ ਦੀ ਅੜਚਨ ਖੜੀ ਨਾ ਕਰੋ ਸੰਗਤ ਦੇ ਰਸਤੇ ਵਿੱਚ।
ਔਰ ਇਸ
ਪ੍ਰਸ਼ਾਸਨ ਪ੍ਰਸ਼ਾਸਨ ਨੂੰ ਬੇਨਤੀ, ਸੰਗਤ ਸ਼ਾਂਤਮਈ ਢੰਗ ਨਾਲ ਆ ਰਹੀ ਆ, ਸੰਗਤ ਨੂੰ ਰੋਕ ਕੇ। ਸੰਤ ਗਿਆਨੀ ਹਰਨਾਮ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖਾਂ ਦੀ ਅਗਵਾਈ ਹੇਠ ਆਪ ਸਿੰਘਾਂ ਦੇ ਚਰਨਾਂ 'ਚ ਬੇਨਤੀ ਵੀ ਭਾਈ, ਇੱਕ ਵਾਰੀ ਗੱਡੀਆਂ ਰੋਕ ਲਓ, ਬਾਬਾ ਜੀ ਦੀਆਂ ਗੱਡੀਆਂ ਕ੍ਰਾਸ ਹੋ ਲੈਣ ਦਿਓ, ਵਿੱਚ ਗੱਡੀਆਂ ਨਾ ਲਾਓ।
ਰੋਸ ਧਰਨਾ
ਜਥੇਦਾਰ ਬਾਬਾ ਬਲਵਿੰਦਰ ਸਿੰਘ ਜੀ, ਜਥੇਦਾਰ ਬਾਬਾ ਹਰੀ ਸਿੰਘ ਜੀ, ਜਥੇਦਾਰ ਬਾਬਾ ਮਨਮੋਹਨ ਸਿੰਘ ਜੀ, ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਜਥੇਦਾਰ ਬਲਜੀਤ ਸਿੰਘ ਜੀ ਦਾਦੂਵਾਲ ਸਾਹਿਬ ਪਹੁੰਚੇ ਨੇ। ਦਸ਼ਮੇਸ਼ ਤਰਨਾ ਦਲ ਦੇ ਮੁਖੀ ਸਿੰਘ ਸਾਹਿਬ ਜਥੇਦਾਰ ਬਾਬਾ ਮੇਜਰ ਸਿੰਘ ਜੀ ਸੋਢੀ ਜੀ।
ਉਹ ਸਰ ਬੈਨਰ ਇੱਕ ਮਿੰਟ, ਉਹਨਾਂ ਨੂੰ ਵੀ ਸਰ ਅੱਗੇ ਕਰ ਲਓ, ਆਮ ਨਹੀਂ ਰਹੇ ਕੋਈ।
ਦਮਦਮੀ ਟਕਸਾਲ ਦੇ ਪਹਿਲੇ ਜਥੇਦਾਰ ਔਰ ਸਿੰਘ ਸਾਹਿਬ ਬਾਬਾ
ਚੱਲੀ ਯਾਰ, ਚੱਲੀ ਆ, ਵਾਹਿਗੁਰੂ, ਚੱਲੀ, ਚੱਲੋ ਅੱਗੇ।
ਕਲੀਅਰ ਕੀਤਾ ਜਾਵੇ। ਤੁਸੀਂ ਕਿਸੇ ਕਿਸਮ ਦੀ ਅੜਚਨ ਖੜੀ ਨਾ ਕਰੋ ਸੰਗਤ ਦੇ ਰਸਤੇ ਵਿੱਚ।
ਔਰ ਇਸ
ਪ੍ਰਸ਼ਾਸਨ ਪ੍ਰਸ਼ਾਸਨ ਨੂੰ ਬੇਨਤੀ, ਸੰਗਤ ਸ਼ਾਂਤਮਈ ਢੰਗ ਨਾਲ ਆ ਰਹੀ ਆ, ਸੰਗਤ ਨੂੰ ਰੋਕ ਕੇ।
ਕਰ ਲਈ ਆ ਜਾਂ ਵੇਖੀ ਆ।
ਸੰਤ ਗਿਆਨੀ ਹਰਨਾਮ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖਾਂ ਦੀ ਅਗਵਾਈ ਹੇਠ ਆਪ ਸਿੰਘਾਂ ਦੇ ਚਰਨਾਂ 'ਚ ਬੇਨਤੀ ਵੀ ਭਾਈ, ਇੱਕ ਵਾਰੀ ਗੱਡੀਆਂ ਰੋਕ ਲਓ, ਬਾਬਾ ਜੀ ਦੀਆਂ ਗੱਡੀਆਂ ਕ੍ਰਾਸ ਹੋ ਲੈਣ ਦਿਓ, ਵਿੱਚ ਗੱਡੀਆਂ ਨਾ ਲਾਓ।
ਰੋਸ ਧਰਨਾ।
ਚਲਾ ਯਾਰ।
ਬਹੁਤ ਭਾਰੀ ਇਕੱਠ। ਅੱਜ ਜਿਹੜਾ ਇਜਲਾਸ, ਬਜਟ ਇਜਲਾਸ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਇਹ ਸਾਲਾਨਾ ਬਜਟ ਇਜਲਾਸ,
ਕੀਤਾ ਜਾ ਸਕਦਾ ਹੈ। ਉਸ ਕਮੇਟੀ ਦੇ ਵਿੱਚ ਵੱਖ ਵੱਖ ਧੜਾਂ ਜਿਹੜੀਆਂ ਨੇ, ਉਹਨਾਂ ਨੂੰ ਸ਼ਾਮਲ ਕੀਤਾ ਜਾ ਸਕਦਾ ਹੈ।
ਬੜੇ ਪ੍ਰੇਮ ਭਾਵ ਦੇ ਨਾਲ ਜਿਵੇਂ ਮਹਾਂਪੁਰਸ਼ਾਂ ਨੇ ਆਪਾਂ ਨੂੰ ਪ੍ਰੋਗਰਾਮ ਦਿੱਤਾ ਹੈ, ਉਸ ਸਥਾਨ ਤੇ ਪਹੁੰਚ ਕਰਕੇ ਜਿਸ ਤਰ੍ਹਾਂ ਅੱਗੇ ਪ੍ਰੋਗਰਾਮ ਦੀ ਰੂਪਰੇਖਾ ਮਹਾਂਪੁਰਸ਼ਾਂ ਵੱਲੋਂ ਤਿਆਰ ਕੀਤੀ ਗਈ ਹੈ, ਉਹਦੇ।